ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਨੂੰ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ ਓਨਟਾਰੀਓ ਦੇ ਘੱਟੋ-ਘੱਟ ਉਜਰਤ ਦੇ ਵਿੱਚ ਸੂਬਾਈ ਕਿਰਤ ਕਾਨੂੰਨ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਤੋਂ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ ਓਨਟਾਰੀਓ ਦੇ ਘੱਟੋ-ਘੱਟ ਉਜਰਤ ਦਰ ਦੇ ਵਿੱਚ ਵਾਧਾ ਸੂਬਾਈ ਕਿਰਤ ਕਾਨੂੰਨਾਂ ਦੇ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। 2026 ਦੇ ਸਮਾਯੋਜਨ ਦੇ ਨਾਲ ਓਨਟਾਰੀਓ ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ 2026 ਦੇ ਸਮਾਯੋਜਨ ਦੇ ਨਾਲ ਓਨਟਾਰੀਓ ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ ਇਹ 2026 ਦੇ ਵਿੱਚ ਕਦੋਂ ਲਾਗੂ ਹੋਣਗੀਆਂ। ਜੀ ਹਾਂ, ਜਦੋਂ ਕਿ ਅਧਿਕਾਰਤ ਐਲਾਨ ਰਵਾਇਤੀ ਤੌਰ ਤੇ ਹਰ ਸਾਲ 1 ਅਪ੍ਰੈਲ ਦੇ ਆਸ-ਪਾਸ ਹੁੰਦਾ ਹੈ। ਨਵੀਨਤਮ CPI data ਇਸ ਗੱਲ ਤੇ ਅਨੁਮਾਨ ਦੀ ਆਗਿਆ ਦਿੰਦਾ ਹੈ ਕਿ ਓਨਟਾਰੀਓ ਦੀ ਘੱਟੋ-ਘੱਟ ਉਜਰਤ ਕਿੰਨੀ ਵਧਣ ਦੀ ਸੰਭਾਵਨਾ ਹੈ। ਇਹ ਲੇਖ ਮੌਜੂਦਾ ਉਜਰਤ ਦਰ ਅਤੇ 2026 ਦੇ ਵਿੱਚ ਓਨਟਾਰੀਓ ਦੇ ਨਵੇਂ ਅਨੁਮਾਨਿਤ ਘੱਟੋ-ਘੱਟ ਉਜਰਤ ਵਾਧੇ ਦਾ ਪੂਰਾ ਵੇਰਵਾ ਪ੍ਰਦਾਨ ਕਰਦਾ ਹੈ ਤੇ ਓਨਟਾਰੀਓ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ 12 ਮਹੀਨਿਆਂ ਦੇ ਔਸਤ ਬਦਲਾਵ ਦੇ ਆਧਾਰ ਉੱਤੇ ਹਰ ਅਕਤੂਬਰ ਦੇ ਵਿੱਚ ਆਪਣੀ ਘੱਟੋ-ਘੱਟ ਘੰਟੇ ਦੀ ਉਜਰਤ ਦਰ ਨੂੰ ਐਡਜਸਟ ਕਰਦਾ ਹੈ। ਜਦੋਂ CPI ਵੱਧਦਾ ਹੈ ਤਾਂ ਘੱਟੋ-ਘੱਟ ਘੰਟਾਵਾਰ ਉਜਰਤ ਵੱਧਦੀ ਹੈ, ਤਾਂ ਜੋ ਵਧਦੀਆਂ ਰਹਿਣ-ਸਹਿਣ ਦੀਆਂ ਲਾਗਤਾਂ ਦੇ ਵਿਚਕਾਰ ਕਾਮਿਆਂ ਦੀ ਖਰੀਦ ਸ਼ਕਤੀ ਬਣਾਈ ਰੱਖਣ ਦੇ ਵਿੱਚ ਮਦਦ ਮਿਲ ਸਕੇ। ਸਰਕਾਰ ਆਮ ਤੌਰ ਤੇ ਮਾਰਚ ਜਾਂ ਅਪ੍ਰੈਲ ਦੇ ਵਿੱਚ ਨਵੀਆਂ ਘੱਟੋ-ਘੱਟ ਉਜਰਤ ਦਰਾਂ ਦਾ ਐਲਾਨ ਕਰਦੀ ਹੈ, ਜਿਹਦੇ ਨਾਲ ਕਾਰੋਬਾਰਾਂ ਨੂੰ ਹਰ ਸਾਲ ਅਕਤੂਬਰ ਦੇ ਵਿੱਚ ਬਦਲਾਵ ਲਾਗੂ ਹੋਣ ਤੋਂ ਪਹਿਲਾਂ ਤਿਆਰੀ ਕਰਨ ਦਾ ਸਮਾਂ ਮਿਲਦਾ ਹੈ। ਨਵੇਂ ਜਾਰੀ ਕੀਤੇ ਗਏ +2.2% ਸਾਲਾਨਾ CPI ਵਾਧੇ ਨੂੰ ਦੇਖਦੇ ਹੋਏ ਓਨਟਾਰੀਓ ਦੇ ਵਿੱਚ 2026 ਦੇ ਲਈ ਸਾਰੀਆਂ ਘੱਟੋ-ਘੱਟ ਉਜਰਤਾਂ ਸ਼੍ਰੇਣੀਆਂ ਦੇ ਵਿੱਚ ਦਰਮਿਆਨੀ ਪਰ ਅਰਥਪੂਰਨ ਉਜਰਤ ਵਾਧੇ ਦੀ ਉਮੀਦ ਹੈ। ਇਹ ਤਨਖਾਹ ਸ਼੍ਰੇਣੀ ਓਨਟਾਰੀਓ ਭਰ ਦੇ ਵਿੱਚ ਕਾਮਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਕਵਰ ਕਰਦੀਆਂ ਨੇ, ਵਿਦਿਆਰਥੀ ਅਤੇ ਪਰਚੂਨ ਕਰਮਚਾਰੀਆਂ ਤੋਂ ਲੈ ਕੇ ਦੂਰ ਦੁਰਾਡੇ ਕਾਮਿਆਂ ਅਤੇ ਵਿਸ਼ੇਸ਼ ਗਾਈਡਾਂ ਤੱਕ।
ਨਵੀਂ +2.2% CPI ਮਹਿੰਗਾਈ ਦਰ ਨੂੰ ਮੌਜੂਦਾ ਘੱਟੋ-ਘੱਟ ਘੰਟਾਵਾਰ ਉਜਰਤ ਪੱਧਰਾਂ ਉੱਤੇ ਲਾਗੂ ਕਰਨ ਦੇ ਨਾਲ 2026 ਦੀ ਘੱਟੋ-ਘੱਟ ਉਜਰਤ ਘੋਸ਼ਣਾ ਦੇ ਵਿੱਚ ਸ਼ਾਮਲ ਹੋਵੇਗਾ। ਇਸ ਦਾ ਸਭ ਤੋਂ ਸਹੀ ਅੰਦਾਜ਼ਾ ਮਿਲਦਾ ਹੈ। Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਨੂੰ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ Ontario ਦੇ ਘੱਟੋ-ਘੱਟ ਉਜਰਤ ਦੇ ਵਿੱਚ ਸੂਬਾਈ ਕਿਰਤ ਕਾਨੂੰਨ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਤੋਂ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ Ontario ਦੇ ਘੱਟੋ-ਘੱਟ ਉਜਰਤ ਦਰ ਦੇ ਵਿੱਚ ਵਾਧਾ ਸੂਬਾਈ ਕਿਰਤ ਕਾਨੂੰਨਾਂ ਦੇ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। 2026 ਦੇ ਸਮਾਯੋਜਨ ਦੇ ਨਾਲ Ontario ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ 2026 ਦੇ ਸਮਾਯੋਜਨ ਦੇ ਨਾਲ Ontario ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ ਇਹ 2026 ਦੇ ਵਿੱਚ ਕਦੋਂ ਲਾਗੂ ਹੋਣਗੀਆਂ। ਜੀ ਹਾਂ, ਜਦੋਂ ਕਿ ਅਧਿਕਾਰਤ ਐਲਾਨ ਰਵਾਇਤੀ ਤੌਰ ਤੇ ਹਰ ਸਾਲ 1 ਅਪ੍ਰੈਲ ਦੇ ਆਸ-ਪਾਸ ਹੁੰਦਾ ਹੈ। ਨਵੀਨਤਮ CPI data ਇਸ ਗੱਲ ਤੇ ਅਨੁਮਾਨ ਦੀ ਆਗਿਆ ਦਿੰਦਾ ਹੈ ਕਿ Ontario ਦੀ ਘੱਟੋ-ਘੱਟ ਉਜਰਤ ਕਿੰਨੀ ਵਧਣ ਦੀ ਸੰਭਾਵਨਾ ਹੈ। ਇਹ ਲੇਖ ਮੌਜੂਦਾ ਉਜਰਤ ਦਰ ਅਤੇ 2026 ਦੇ ਵਿੱਚ Ontario ਦੇ ਨਵੇਂ ਅਨੁਮਾਨਿਤ ਘੱਟੋ-ਘੱਟ ਉਜਰਤ ਵਾਧੇ ਦਾ ਪੂਰਾ ਵੇਰਵਾ ਪ੍ਰਦਾਨ ਕਰਦਾ ਹੈ ਤੇ Ontario ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ 12 ਮਹੀਨਿਆਂ ਦੇ ਔਸਤ ਬਦਲਾਵ ਦੇ ਆਧਾਰ ਉੱਤੇ ਹਰ ਅਕਤੂਬਰ ਦੇ ਵਿੱਚ ਆਪਣੀ ਘੱਟੋ-ਘੱਟ ਘੰਟੇ ਦੀ ਉਜਰਤ ਦਰ ਨੂੰ ਐਡਜਸਟ ਕਰਦਾ ਹੈ। ਜਦੋਂ CPI ਵੱਧਦਾ ਹੈ ਤਾਂ ਘੱਟੋ-ਘੱਟ ਘੰਟਾਵਾਰ ਉਜਰਤ ਵੱਧਦੀ ਹੈ, ਤਾਂ ਜੋ ਵਧਦੀਆਂ ਰਹਿਣ-ਸਹਿਣ ਦੀਆਂ ਲਾਗਤਾਂ ਦੇ ਵਿਚਕਾਰ ਕਾਮਿਆਂ ਦੀ ਖਰੀਦ ਸ਼ਕਤੀ ਬਣਾਈ ਰੱਖਣ ਦੇ ਵਿੱਚ ਮਦਦ ਮਿਲ ਸਕੇ। ਸਰਕਾਰ ਆਮ ਤੌਰ ਤੇ ਮਾਰਚ ਜਾਂ ਅਪ੍ਰੈਲ ਦੇ ਵਿੱਚ ਨਵੀਆਂ ਘੱਟੋ-ਘੱਟ ਉਜਰਤ ਦਰਾਂ ਦਾ ਐਲਾਨ ਕਰਦੀ ਹੈ, ਜਿਹਦੇ ਨਾਲ ਕਾਰੋਬਾਰਾਂ ਨੂੰ ਹਰ ਸਾਲ ਅਕਤੂਬਰ ਦੇ ਵਿੱਚ ਬਦਲਾਵ ਲਾਗੂ ਹੋਣ ਤੋਂ ਪਹਿਲਾਂ ਤਿਆਰੀ ਕਰਨ ਦਾ ਸਮਾਂ ਮਿਲਦਾ ਹੈ। ਨਵੇਂ ਜਾਰੀ ਕੀਤੇ ਗਏ +2.2% ਸਾਲਾਨਾ CPI ਵਾਧੇ ਨੂੰ ਦੇਖਦੇ ਹੋਏ Ontario ਦੇ ਵਿੱਚ 2026 ਦੇ ਲਈ ਸਾਰੀਆਂ ਘੱਟੋ-ਘੱਟ ਉਜਰਤਾਂ ਸ਼੍ਰੇਣੀਆਂ ਦੇ ਵਿੱਚ ਦਰਮਿਆਨੀ ਪਰ ਅਰਥਪੂਰਨ ਉਜਰਤ ਵਾਧੇ ਦੀ ਉਮੀਦ ਹੈ। ਇਹ ਤਨਖਾਹ ਸ਼੍ਰੇਣੀ Ontario ਭਰ ਦੇ ਵਿੱਚ ਕਾਮਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਕਵਰ ਕਰਦੀਆਂ ਨੇ, ਵਿਦਿਆਰਥੀ ਅਤੇ ਪਰਚੂਨ ਕਰਮਚਾਰੀਆਂ ਤੋਂ ਲੈ ਕੇ ਦੂਰ ਦੁਰਾਡੇ ਕਾਮਿਆਂ ਅਤੇ ਵਿਸ਼ੇਸ਼ ਗਾਈਡਾਂ ਤੱਕ।
ਨਵੀਂ +2.2% CPI ਮਹਿੰਗਾਈ ਦਰ ਨੂੰ ਮੌਜੂਦਾ ਘੱਟੋ-ਘੱਟ ਘੰਟਾਵਾਰ ਉਜਰਤ ਪੱਧਰਾਂ ਉੱਤੇ ਲਾਗੂ ਕਰਨ ਦੇ ਨਾਲ 2026 ਦੀ ਘੱਟੋ-ਘੱਟ ਉਜਰਤ ਘੋਸ਼ਣਾ ਦੇ ਵਿੱਚ ਸ਼ਾਮਲ ਹੋਵੇਗਾ। ਇਸ ਦਾ ਸਭ ਤੋਂ ਸਹੀ ਅੰਦਾਜ਼ਾ ਮਿਲਦਾ ਹੈ। Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਨੂੰ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ Ontario ਦੇ ਘੱਟੋ-ਘੱਟ ਉਜਰਤ ਦੇ ਵਿੱਚ ਸੂਬਾਈ ਕਿਰਤ ਕਾਨੂੰਨ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। Ontario ਦੇ ਵਿੱਚ 2026 ਦੇ ਵਿੱਚ ਇੱਕ ਹੋਰ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਹੈ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ 2025 ਤੋਂ ਖਤਮ ਹੋਏ ਪਿਛਲੇ 12 ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ +2.2% ਦਾ ਵਾਧਾ ਹੋਇਆ ਹੈ। ਇਹ CPI ਅੰਕੜਾ ਮਹੱਤਵਪੂਰਨ ਹੈ ਕਿਉਂਕਿ Ontario ਦੇ ਘੱਟੋ-ਘੱਟ ਉਜਰਤ ਦਰ ਦੇ ਵਿੱਚ ਵਾਧਾ ਸੂਬਾਈ ਕਿਰਤ ਕਾਨੂੰਨਾਂ ਦੇ ਅਧੀਨ ਲੋੜੀਂਦੇ ਸਾਲਾਨਾ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। 2026 ਦੇ ਸਮਾਯੋਜਨ ਦੇ ਨਾਲ Ontario ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ 2026 ਦੇ ਸਮਾਯੋਜਨ ਦੇ ਨਾਲ Ontario ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ ਇਹ 2026 ਦੇ ਵਿੱਚ ਕਦੋਂ ਲਾਗੂ ਹੋਣਗੀਆਂ। ਜੀ ਹਾਂ, ਜਦੋਂ ਕਿ ਅਧਿਕਾਰਤ ਐਲਾਨ ਰਵਾਇਤੀ ਤੌਰ ਤੇ ਹਰ ਸਾਲ 1 ਅਪ੍ਰੈਲ ਦੇ ਆਸ-ਪਾਸ ਹੁੰਦਾ ਹੈ। ਨਵੀਨਤਮ CPI data ਇਸ ਗੱਲ ਤੇ ਅਨੁਮਾਨ ਦੀ ਆਗਿਆ ਦਿੰਦਾ ਹੈ ਕਿ Ontario ਦੀ ਘੱਟੋ-ਘੱਟ ਉਜਰਤ ਕਿੰਨੀ ਵਧਣ ਦੀ ਸੰਭਾਵਨਾ ਹੈ। ਇਹ ਲੇਖ ਮੌਜੂਦਾ ਉਜਰਤ ਦਰ ਅਤੇ 2026 ਦੇ ਵਿੱਚ Ontario ਦੇ ਨਵੇਂ ਅਨੁਮਾਨਿਤ ਘੱਟੋ-ਘੱਟ ਉਜਰਤ ਵਾਧੇ ਦਾ ਪੂਰਾ ਵੇਰਵਾ ਪ੍ਰਦਾਨ ਕਰਦਾ ਹੈ ਤੇ Ontario ਖਪਤਕਾਰ ਮੁੱਲ ਸੂਚਕਾਂਕ ਦੇ ਵਿੱਚ 12 ਮਹੀਨਿਆਂ ਦੇ ਔਸਤ ਬਦਲਾਵ ਦੇ ਆਧਾਰ ਉੱਤੇ ਹਰ ਅਕਤੂਬਰ ਦੇ ਵਿੱਚ ਆਪਣੀ ਘੱਟੋ-ਘੱਟ ਘੰਟੇ ਦੀ ਉਜਰਤ ਦਰ ਨੂੰ ਐਡਜਸਟ ਕਰਦਾ ਹੈ। ਜਦੋਂ CPI ਵੱਧਦਾ ਹੈ ਤਾਂ ਘੱਟੋ-ਘੱਟ ਘੰਟਾਵਾਰ ਉਜਰਤ ਵੱਧਦੀ ਹੈ, ਤਾਂ ਜੋ ਵਧਦੀਆਂ ਰਹਿਣ-ਸਹਿਣ ਦੀਆਂ ਲਾਗਤਾਂ ਦੇ ਵਿਚਕਾਰ ਕਾਮਿਆਂ ਦੀ ਖਰੀਦ ਸ਼ਕਤੀ ਬਣਾਈ ਰੱਖਣ ਦੇ ਵਿੱਚ ਮਦਦ ਮਿਲ ਸਕੇ। ਸਰਕਾਰ ਆਮ ਤੌਰ ਤੇ ਮਾਰਚ ਜਾਂ ਅਪ੍ਰੈਲ ਦੇ ਵਿੱਚ ਨਵੀਆਂ ਘੱਟੋ-ਘੱਟ ਉਜਰਤ ਦਰਾਂ ਦਾ ਐਲਾਨ ਕਰਦੀ ਹੈ, ਜਿਹਦੇ ਨਾਲ ਕਾਰੋਬਾਰਾਂ ਨੂੰ ਹਰ ਸਾਲ ਅਕਤੂਬਰ ਦੇ ਵਿੱਚ ਬਦਲਾਵ ਲਾਗੂ ਹੋਣ ਤੋਂ ਪਹਿਲਾਂ ਤਿਆਰੀ ਕਰਨ ਦਾ ਸਮਾਂ ਮਿਲਦਾ ਹੈ। ਨਵੇਂ ਜਾਰੀ ਕੀਤੇ ਗਏ +2.2% ਸਾਲਾਨਾ CPI ਵਾਧੇ ਨੂੰ ਦੇਖਦੇ ਹੋਏ Ontario ਦੇ ਵਿੱਚ 2026 ਦੇ ਲਈ ਸਾਰੀਆਂ ਘੱਟੋ-ਘੱਟ ਉਜਰਤਾਂ ਸ਼੍ਰੇਣੀਆਂ ਦੇ ਵਿੱਚ ਦਰਮਿਆਨੀ ਪਰ ਅਰਥਪੂਰਨ ਉਜਰਤ ਵਾਧੇ ਦੀ ਉਮੀਦ ਹੈ। ਇਹ ਤਨਖਾਹ ਸ਼੍ਰੇਣੀ Ontario ਭਰ ਦੇ ਵਿੱਚ ਕਾਮਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਕਵਰ ਕਰਦੀਆਂ ਨੇ, ਵਿਦਿਆਰਥੀ ਅਤੇ ਪਰਚੂਨ ਕਰਮਚਾਰੀਆਂ ਤੋਂ ਲੈ ਕੇ ਦੂਰ ਦੁਰਾਡੇ ਕਾਮਿਆਂ ਅਤੇ ਵਿਸ਼ੇਸ਼ ਗਾਈਡਾਂ ਤੱਕ।
ਨਵੀਂ ਪਲੱਸ 2.2% CPI ਮਹਿੰਗਾਈ ਦਰ ਨੂੰ ਮੌਜੂਦਾ ਘੱਟੋ-ਘੱਟ ਘੰਟਾਵਾਰ ਉਜਰਤ ਪੱਧਰਾਂ ਉੱਤੇ ਲਾਗੂ ਕਰਨ ਦੇ ਨਾਲ 2026 ਦੀ ਘੱਟੋ-ਘੱਟ ਉਜਰਤ ਘੋਸ਼ਣਾ ਦੇ ਵਿੱਚ ਸ਼ਾਮਲ ਹੋਵੇਗਾ। ਇਸ ਦਾ ਸਭ ਤੋਂ ਸਹੀ ਅੰਦਾਜ਼ਾ ਮਿਲਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।